ਪੰਜਾਬ ਦੇ Taran Tarn ਦੇ ਵਿਧਾਨ ਸਭਾ ਉਪ ਚੋਣਾਂ ਦੀ ਗਿਣਤੀ ਅੱਜ ਸਵੇਰ ਤੋਂ ਹੀ ਸ਼ੁਰੂ ਹੋ ਚੁੱਕੀ ਹੈ ਤੇ ਅੱਜ ਫੈਸਲਾ ਹੋ ਜਾਵੇਗਾ ਕਿ ਕੌਣ ਬਾਜ਼ੀ ਮਾਰਦਾ ਹੈ, ਕਿਸ ਦੇ ਸਿਰ ਤੇ ਤਾਜ ਸਜਦਾ ਹੈ। ਹਾਲਾਂਕਿ ਸੂਬਾ ਸਰਕਾਰ ਯਾਨੀ ਕਿ ਆਮ ਆਦਮੀ ਪਾਰਟੀ ਦੇ ਲਈ ਇਹ ਚੋਣ ਬੇਹੱਦ ਅਹਿਮ ਹੈ, ਉੱਥੇ ਹੀ ਵਿਰੋਧੀਆਂ ਪਾਰਟੀਆਂ ਦੇ ਲਈ ਵੀ, ਜਿਵੇਂ ਕਿ ਕਾਂਗਰਸ, ਬੀਜੇਪੀ ਤੇ ਅਕਾਲੀ ਦਲ ਤੇ ਵਾਰਿਸ ਪੰਜਾਬ ਦੇ ਜਿਹੜੇ ਕਿ ਉਮੀਦਵਾਰ ਨੇ ਮਨਦੀਪ ਸਿੰਘ, ਉਹਨਾਂ ਦੇ ਲਈ ਵੀ ਬੇਹੱਦ ਖਾਸ ਹੈਗੀ ਹੈ ਤੇ ਉਹਨਾਂ ਦੇ ਲਈ ਚੁਣੌਤੀਪੂਰਨ ਹੋ ਸਕਦਾ ਹੈ। ਪਰ ਅੱਜ ਜੋ ਕਿ ਸ਼ਾਮ ਤੱਕ ਨਤੀਜੇ ਸਾਹਮਣੇ ਜੋ ਕਿ ਆ ਜਾਣਗੇ। ਹਾਲਾਂਕਿ ਸਵੇਰ ਤੋਂ ਹੀ ਵੋਟਾਂ ਦੀ ਗਿਣਤੀ ਜਾਰੀ ਹੈ, ਜਿਸ ਦੇ ਵਿੱਚ ਪਹਿਲਾ ਤਿੰਨ ਰਾਊਂਡ ਦੇ ਵਿੱਚ ਅਕਾਲੀ ਦਲ ਅੱਗੇ ਨਜ਼ਰ ਆ ਰਹੀ ਸੀਗੀ, ਪਰ ਉਸ ਤੋਂ ਬਾਅਦ ਚੌਥੇ ਗੇੜ ਦੇ ਵਿੱਚ ਅਚਾਨਕ ਬਾਜ਼ੀ ਪਲਟ ਗਈ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਵੱਡੀ ਲੀਡ ਦੇ ਵਿੱਚ ਅੱਗੇ ਵਧਦੇ ਹੋਏ ਨਜ਼ਰ ਆ ਰਹੇ ਨੇ ਤੇ ਨੌਵਾਂ ਰਾਊਂਡ ਹੋ ਚੁੱਕਿਆ। ਪਰ ਇਹ ਵੋਟਾਂ ਦੀ ਗਿਣਤੀ ਦੇ ਉੱਤੇ ਹੀ ਜੋ ਕਿ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ, ਕਿਉਂਕਿ 2027 ਦੀਆਂ ਇਲੈਕਸ਼ਨਸ ਦੇ ਵੇਲੇ ਇਹ ਜਿਹੜੇ ਕਿ ਨਤੀਜੇ ਨੇ ਬੇਹੱਦ ਖਾਸ ਹੋਣ ਵਾਲੇ ਨੇ। ਤਾਂ ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਕਸ਼ਮੀਰ ਸਿੰਘ ਸੋਹਲ ਦੇ ਦੇਹਾਂਤ ਤੋਂ ਬਾਅਦ Taran Tarn ਦੇ ਵਿੱਚ ਬੀਤੇ ਦਿਨ ਉਪਚੋਣ ਹੋਈ ਅਤੇ ਅੱਜ ਨਤੀਜੇ ਦਾ ਐਲਾਨ ਕਰ ਦਿੱਤਾ ਜਾਵੇਗਾ, ਜਿਸ ਦੇ ਸ਼ੁਰੂਆਤੀ ਰੁਝਾਨ ਵੀ ਆਉਣੇ ਸ਼ੁਰੂ ਹੋ ਚੁੱਕੇ ਨੇ। ਇਹ ਚੋਣ ਜਿੱਥੇ ਸੂਬੇ ਦੀ ਆਮ ਆਦਮੀ ਪਾਰਟੀ ਦੇ ਲਈ ਬੇਹੱਦ ਅਹਿਮ ਹੈ, ਉੱਥੇ ਵਿਰੋਧੀ ਪਾਰਟੀਆਂ ਜਿਵੇਂ ਕਿ ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਤੇ ਜੋ ਕਿ ਬੀਜੇਪੀ ਦੇ ਲਈ ਵੀ ਚੁਣੌਤੀ ਭਰੀ ਹੈ। ਇਸ ਦੇ ਵਿੱਚ ਖਾਸ ਕਰਕੇ ਵਾਰਿਸ ਪੰਜਾਬ ਦੇ ਪਾਰਟੀ ਦੇ ਵੱਲੋਂ ਵੀ ਜ਼ੋਰ ਆਜ਼ਮਾਇਆ ਗਿਆ ਹੈ ਤੇ ਉਸ ਦੇ ਲਈ ਵੀ ਇਹ ਓਨਾ ਹੀ ਅਹਿਮ ਹੈਗਾ। ਤਾਂ 2022 ਦੀ ਗੱਲ ਕੀਤੀ ਜਾਵੇ ਤਾਂ 2022 ਦੀਆਂ ਵਿਧਾਨ ਸਭਾ ਚੋਣਾਂ ਤੋਂ ਬਾਅਦ ਇਸ ਚੋਣ ਨੂੰ ਸੂਬੇ ਦੀਆਂ ਸਿਆਸੀ ਪਾਰਟੀਆਂ ਦੇ ਲਈ ਮਿਡ ਟਰਮ ਰਿਪੋਰਟ ਕਾਰਡ ਮੰਨਿਆ ਜਾ ਸਕਦਾ ਹੈ, ਕਿਉਂਕਿ ਇਸ ਚੋਣ ਨਤੀਜੇ ਦੇ ਨਾਲ ਇਹ ਗੱਲ ਸਪਸ਼ਟ ਹੋ ਜਾਵੇਗੀ ਕਿ ਕੌਣ ਕਿੰਨੇ ਪਾਣੀ ਦੇ ਵਿੱਚ ਹੈਗਾ। ਤਾਂ ਜੇ ਕਿ ਕਹਿ ਸਕਦੇ ਹਾਂ ਵੀ Taran Tarn ਦੀ ਇਹ ਚੋਣ ਜੋ ਕਿ ਮਿਨੀ ਰਣਭੂਮੀ ਦੇ ਨਾਲੋਂ ਕਿਤੇ ਘੱਟ ਨਹੀਂ ਹੈਗੇ। 2027 ਦੀ ਸੱਤਾ ਦੀ ਚਕਾਚੌਂਧ ਕਿਸ ਨੂੰ ਨਸੀਬ ਹੋਵੇਗੀ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਇਸ ਬਾਰੇ ਕਾਫੀ ਹੱਦ ਤੱਕ ਇਹ ਚੋਣ ਨਤੀਜੇ ਦੱਸ ਦੇਣਗੇ। ਹਾਲਾਂਕਿ ਪੰਜਾਬ ਦੇ ਹਰ ਇੱਕ ਦੀ ਨਜ਼ਰ ਇਹਨਾਂ ਚੋਣਾਂ ਦੇ ਵਿੱਚ, ਇਹਨਾਂ ਨਜ਼ਰਾਂ ਟਿਕੀਆਂ ਹੋਈਆਂ ਨੇ। ਇੱਕ ਪਾਸੇ ਜਿੱਥੇ ਕਿ ਆਮ ਆਦਮੀ ਪਾਰਟੀ ਮੁਫਤ ਬਿਜਲੀ, ਮੁਹੱਲਾ ਕਲੀਨਿਕ, ਸਰਕਾਰੀ ਸਕੂਲਾਂ ਦੇ ਵਿੱਚ ਸਹੂਲਤਾਂ ਦੇ ਨਾਂ ਦੇ ਉੱਤੇ ਵੋਟਾਂ ਮੰਗਦੀ ਨਜ਼ਰ ਆਈ ਹੈ, ਉੱਥੇ ਇਹ ਸਾਰੇ ਫੈਕਟਰ ਹੁਣ ਤੱਕ ਦੀਆਂ ਸੂਬੇ ਦੀਆਂ ਉਪ ਚੋਣਾਂ ਦੇ ਵਿੱਚ ਅਹਿਮ ਭੂਮਿਕਾ ਨਿਭਾਉਂਦੇ ਰਹੇ ਨੇ। ਤੇ ਸਰਕਾਰ ਹੁਣ ਇਹ ਵੀ ਚਾਹੇਗੀ ਕਿ ਉਸ ਨੂੰ ਮਿਡ ਟਰਮ ਰਿਪੋਰਟ ਕਾਰਡ ਦੇ ਵਿੱਚ ਚੰਗੇ ਨੰਬਰ ਮਿਲਣ। ਤਾਂ ਪੰਜਾਬ ਦੇ ਵਿੱਚ ਉਂਝ ਜਿੰਨੀਆਂ ਵੀ ਉਪ ਚੋਣਾਂ ਹੋਈਆਂ ਨੇ, ਉਹਨਾਂ ਦੇ ਵਿੱਚ ਸੂਬੇ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪ੍ਰਚਾਰ ਦੇ ਵਿੱਚ ਕੋਈ ਕਮੀ ਨਹੀਂ ਛੱਡੀ, ਪਰ ਇਸ ਚੋਣ ਨੂੰ ਸਾਰੀਆਂ ਸਿਆਸੀ ਪਾਰਟੀਆਂ ਨੇ ਪਹਿਲਾਂ ਦੇ ਨਾਲੋਂ ਵੱਧ ਜੋ ਕਿ ਤਵੱਜੋ ਦਿੱਤੀ ਹੈ। ਸ਼ਾਇਦ ਇਹੀ ਕਾਰਨ ਹੈ ਕਿ Taran Tarn ਦੇ ਵਿੱਚ, ਜੋ ਕਿ Taran Tarn ਨੂੰ ਪੰਜਾਬ ਚੋਣਾਂ ਦੀ ਮਿਨੀ ਰਣਭੂਮੀ ਬਣਾ ਦਿੱਤਾ ਗਿਆ ਹੈਗਾ। ਡੋਰ ਟੂ ਡੋਰ ਕੈਂਪੇਨ ਤੋਂ ਲੈ ਕੇ ਸੋਸ਼ਲ ਮੀਡੀਆ ਤੱਕ ਹਰ ਜਗ੍ਹਾ ਪਾਰਟੀ ਨੂੰ ਮਜ਼ਬੂਤ ਬਣਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਨੇ। ਜੇ ਇਸ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਸਫਲ ਰਹਿੰਦੀ ਹੈ ਤਾਂ 2027 ਦੇ ਵਿੱਚ ਸੱਤਾ ਦੇ ਵਿੱਚ ਮੁੜ ਵਾਪਸ ਆਉਣ ਦਾ ਸੁਪਨਾ ਕੁਝ ਹੱਦ ਤੱਕ ਬਰਕਰਾਰ ਰਹਿਣ ਦੀ ਸੰਭਾਵਨਾ ਬਣ ਜਾਵੇਗੀ। ਉਂਝ ਤਾਂ ਲੁਧਿਆਣਾ ਤੇ ਜਲੰਧਰ ਦੇ ਵਿੱਚ ਵੀ ਕੁਝ ਸਮਾਂ ਪਹਿਲਾਂ ਹੀ ਉਪ ਚੋਣਾਂ ਹੋਈਆਂ ਸਨ, ਪਰ Taran Tarn ਦੇ ਵਿੱਚ ਚੋਣ ਮਾਹੌਲ ਕੁਝ ਵੱਖਰਾ ਹੈਗਾ। ਇਸ ਸੀਟ ਦੇ ਉੱਤੇ ਜੇ ਆਮ ਆਦਮੀ ਪਾਰਟੀ ਦਾ ਪ੍ਰਭਾਵ ਹੈ ਤਾਂ ਕਾਂਗਰਸ, ਸ਼੍ਰੋਮਣੀ ਅਕਾਲੀ ਦਲ ਤੇ ਵਾਰਿਸ ਪੰਜਾਬ ਦੇ ਵਰਗੀਆਂ ਪਾਰਟੀਆਂ ਵੀ ਪੂਰਾ ਦਬਦਬਾ ਰੱਖਦੀਆਂ ਨੇ। ਤਾਂ ਜੇ Taran Tarn ਸੀਟ ਆਮ ਆਦਮੀ ਪਾਰਟੀ ਜਿੱਤ ਜਾਂਦੀ ਹੈ ਤਾਂ ਉਸ ਦੇ ਨਾਲ ਇੱਕ ਹੋਰ ਸੁਨੇਹਾ ਪੂਰੇ ਪੰਜਾਬ ਦੇ ਵਿੱਚ ਜਾਵੇਗਾ ਕਿ ਅਜੇ ਵੀ ਪਾਰਟੀ ਜ਼ਮੀਨੀ ਪੱਧਰ ਦੇ ਉੱਤੇ ਕਾਫੀ ਮਜ਼ਬੂਤ ਹੈ ਅਤੇ ਉਸ ਦੇ ਵੱਲੋਂ ਦਿੱਤੀਆਂ ਜਾ ਰਹੀਆਂ ਯੋਜਨਾਵਾਂ ਅਜੇ ਵੀ ਕੰਮ ਕਰ ਰਹੀਆਂ ਨੇ। ਦੂਜੇ ਪਾਸੇ ਇਹ ਵੀ ਸੁਨੇਹਾ ਵੀ ਜਾਵੇਗਾ ਕਿ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਤੋਂ ਲੈ ਕੇ ਕਾਂਗਰਸ ਨੂੰ ਅਜੇ ਬਹੁਤ ਮਿਹਨਤ ਕਰਨ ਦੀ ਲੋੜ ਹੈ। ਬੇਸ਼ੱਕ ਕੁਝ ਮਾਮਲਿਆਂ ਦੇ ਵਿੱਚ ਅਕਾਲੀ ਦਲ ਨੂੰ ਪਿਛਲੇ ਦਿਨੀ ਸਫਲਤਾ ਮਿਲਦੀ ਨਜ਼ਰ ਆਈ ਸੀਗੀ, ਪਰ ਚੋਣ ਮੈਦਾਨ ਦੇ ਵਿੱਚ ਅਜੇ ਵੀ ਸਭ ਕੁਝ ਇੰਨਾ ਆਸਾਨ ਨਹੀਂ ਹੈ। ਇਸ ਦੇ ਨਾਲ ਹੀ ਇਹ ਸੁਨੇਹਾ ਵੀ ਜੋ ਕਿ ਵੇਖਿਆ ਜਾ ਸਕਦਾ ਹੈਗਾ ਕਿ ਪੰਜਾਬ ਦੇ ਵਿੱਚ ਵਾਰਿਸ ਪੰਜਾਬ ਦੇ ਵਰਗੇ ਸੰਗਠਨਾਂ ਨੂੰ ਸਿਰਫ ਖਾਸ ਵਰਗ ਨੂੰ ਨਾਲ ਲੈ ਕੇ ਚੱਲਣ ਦੀ ਬਜਾਏ ਸਾਰੇ ਵਰਗਾਂ ਦੇ ਵਿੱਚ ਦਬਦਬਾ ਬਣਾਉਣਾ ਪਵੇਗਾ। ਤਾਂ ਪੰਜਾਬ ਦੇ ਵਿੱਚ Taran Tarn ਸੀਟ ਦੇ ਉੱਤੇ ਜੇ 2022 ਦੇ ਅੰਕੜਿਆਂ ਨੂੰ ਵੇਖਿਆ ਜਾਵੇ ਤਾਂ ਨਜ਼ਰ ਮਾਰੀਏ ਤਾਂ ਇੱਥੇ ਆਮ ਆਦਮੀ ਪਾਰਟੀ ਦੇ ਕਸ਼ਮੀਰ ਸਿੰਘ ਸੋਹਲ, ਜੋ ਕਿ ਲਗਭਗ ਉਹਨਾਂ ਨੂੰ 13,000 ਵੋਟਾਂ ਦੇ ਫਰਕ ਦੇ ਨਾਲ ਜੋ ਕਿ ਅੱਗੇ ਜਿੱਤੇ ਸਨ। ਇਲਾਕੇ ਦੇ ਵਿੱਚ 40% ਵੋਟਾਂ ਹਾਸਲ ਹੋਈਆਂ, ਜਦੋਂ ਕਿ ਸ਼੍ਰੋਮਣੀ ਅਕਾਲੀ ਦਲ ਦੂਜੇ ਸਥਾਨ ਦੇ ਉੱਤੇ ਰਿਹਾ। ਹਾਲਾਂਕਿ ਹੁਣ ਵੀ ਸ਼੍ਰੋਮਣੀ ਅਕਾਲੀ ਦਲ ਦੂਜੇ ਸਥਾਨ ਦੇ ਉੱਤੇ ਨਜ਼ਰ ਆ ਰਿਹਾ ਹੈਗਾ, ਕਿਉਂਕਿ ਨੌਵੇਂ ਗੇੜ ਤੱਕ ਜੋ ਕਿ ਵੋਟਾਂ ਦੀ ਗਿਣਤੀ ਹੋ ਚੁੱਕੀ ਹੈ ਤੇ ਨੌਵੇਂ ਗੇੜ ਦੇ ਵਿੱਚ ਵੀ ਆਮ ਆਦਮੀ ਪਾਰਟੀ ਵੱਡੀ ਲੀਡ ਦੇ ਨਾਲ ਅੱਗੇ ਵਧਦੀ ਹੋਈ ਨਜ਼ਰ ਆਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਦੂਜੇ ਸਥਾਨ ਦੇ ਉੱਤੇ ਰਹੀ ਸੀਗੀ, 2022 ਦੀ ਮੈਂ ਗੱਲ ਕਰ ਰਹੀ ਹਾਂ, ਤੇ 30% ਵੋਟਾਂ ਮਿਲੀਆਂ ਉਹਨਾਂ ਨੂੰ। ਤੇ ਇਸ ਦੇ ਵਿੱਚ ਦਿਲਚਸਪ ਗੱਲ ਇਹ ਰਹੀ ਹੈ ਕਿ ਕਾਂਗਰਸ ਤੀਜੇ ਸਥਾਨ ਦੇ ਉੱਤੇ ਰਹੀ ਸੀ ਅਤੇ ਉਸ ਨੂੰ 20% ਵੋਟਾਂ ਮਿਲੀਆਂ। ਅਕਾਲੀ ਦਲ ਨੂੰ 30% ਤੇ ਆਮ ਆਦਮੀ ਪਾਰਟੀ ਨੂੰ 40% ਵੋਟਾਂ ਹਾਸਲ ਹੋਈਆਂ। ਤੇ 2022 ਦੇ ਚੋਣ ਨਤੀਜਿਆਂ ਦੇ ਵਿੱਚ ਇੱਕ ਗੱਲ ਦੇਖਣ ਨੂੰ ਮਿਲੀ ਸੀ ਕਿ ਕਾਂਗਰਸ ਨੂੰ ਇਸ ਦੇ ਵਿੱਚ ਸਭ ਤੋਂ ਵੱਧ ਨੁਕਸਾਨ ਹੋਇਆ ਸੀ ਅਤੇ ਉਸ ਦਾ ਲਗਭਗ 24% ਵੋਟ ਬੈਂਕ ਉਸ ਦੇ ਨਾਲੋਂ ਕੱਟ ਕੇ ਆਮ ਆਦਮੀ ਪਾਰਟੀ ਦੇ ਖਾਤੇ ਦੇ ਵਿੱਚ ਗਿਆ ਸੀਗਾ। ਕਿ ਅਜਿਹਾ ਵੀ ਹੁਣ ਵੀ ਹੋਵੇਗਾ, ਇਹ ਸਵਾਲ ਜ਼ਰੂਰ ਬਣਦਾ ਹੈਗਾ। ਇਸ ਵਾਰ ਕਾਂਗਰਸ ਦੀ ਕੀ ਹਾਲਤ ਹੁੰਦੀ ਹੈ, ਇਹ ਅੱਜ ਨਤੀਜੇ ਦੱਸ ਹੀ ਦੇਣਗੇ। ਕਾਂਗਰਸ ਦੇ ਲਈ ਇਹ ਸੀਟ ਇਸ ਲਈ ਵੀ ਅਹਿਮੀਅਤ ਰੱਖਦੀ ਹੈ ਕਿਉਂਕਿ 2017 ਦੀਆਂ ਚੋਣਾਂ ਦੇ ਵਿੱਚ ਇੱਥੇ ਕਾਂਗਰਸ ਜਿੱਤੀ ਸੀ ਅਤੇ ਉਸ ਨੂੰ ਜੋ ਕਿ 45% ਵੋਟਾਂ ਮਿਲੀਆਂ ਸਨ, ਪਰ 2022 ਦੀਆਂ ਚੋਣਾਂ ਦੇ ਵਿੱਚ ਕਾਂਗਰਸ ਤੀਜੇ ਨੰਬਰ ਦੇ ਉੱਤੇ ਖਿਸਕ ਗਈ ਸੀਗੀ। ਪਰ ਹੁਣ ਇਹਨਾਂ ਵੋਟਾਂ ਦੇ ਉੱਤੇ, ਇਹਨਾਂ ਨਤੀਜਿਆਂ ਦੇ ਉੱਤੇ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ, ਕਿਉਂਕਿ ਨਤੀਜੇ ਦੱਸਣਗੇ ਕਿ 2027 ਦੇ ਵਿੱਚ ਕਿਸ ਦੀ ਸਰਕਾਰ ਬਣ ਸਕਦੀ ਹੈ।